ਇਹ ਕਿਹੜੇ ਘੋੜੇ ਦੀ ਬੱਚੀ ਹੈ, ਦੱਸੋ ਸਾਨੂੰ ਜਾਣਕਾਰੀ ਇਹਦੇ ਬਾਰੇ ਥੋੜੀ।
ਇਹ ਜਵਾਲਾਮੁਖੀ ਦੀ ਹੈ ਜੀ।
ਜਵਾਲਾਮੁਖੀ ਇਸ ਟਾਈਮ ਹੈਗਾ ਜੀ ਬਰਾੜ ਸਾਹਿਬ ਕੋਲੇ ਪਿੰਡ ਢਿੰਮਾ ਵਾਲੇ। ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਤੁਹਾਡੇ ਕੋਲੇ ਕਿੰਨੇ ਘੋੜੇ ਘੋੜੀਆਂ ਘਰੇ ਜੀ?
ਆਪਣੇ ਕੋਲੇ ਛੇ ਨਗ ਆ ਜੀ ਟੋਟਲ।
ਤੇ ਸ਼ੋਅ 'ਚ ਹਰੇਕ ਵਾਰੀ ਆਏ ਨੇ ਕਿ ਪਹਿਲੀ ਵਾਰੀ ਆਏ ਨੇ? ਪਹਿਲੀ ਵਾਰੀ ਆਇਆ ਬਾਈ ਜੀ, ਬਹੁਤ ਬਹੁਤ ਮੁਬਾਰਕ ਤੁਹਾਨੂੰ। ਸਿੱਧੂ ਸਾਹਿਬ, ਬਾਈ ਵਿੱਕੀ ਜੀ, ਆਜੋ ਜੀ ਇੱਕ ਵਾਰੀ ਇੱਥੇ ਨੇੜੇ। ਆ ਸਾਡੀ ਵਿਕਟਰੀ ਵਾਲ ਬਣੀ ਹੈ ਜੀ, ਇਹਦੇ ਕੋਲੇ ਲੈ ਕੇ ਆਓ ਵਛੇਰੀ ਨੂੰ। ਸਿੱਧੂ ਸਾਹਿਬ ਆਓ ਜੀ ਜਰਾ। ਬਾਈ ਜੀ, ਬਾਈ ਵਿੱਕੀ ਜੀ। ਹਰਵੀਰ ਬਚ। ਆਮ ਸ਼ੋਆਂ ਦੇ ਵਿੱਚ ਜੀ ਪੰਜ ਕੁ ਇਨਾਮ ਦਿੱਤੇ ਜਾਂਦੇ ਆ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਦਸ ਬੰਦਿਆਂ ਨੂੰ ਇਨਾਮ ਦੇਣੇ ਆ ਜੀ, ਦਸ ਘੋੜਿਆਂ ਨੂੰ, ਤਾਂ ਕਿ ਜਿਹੜੀ ਖੁਸ਼ੀ ਹੈ ਉਹ ਮਹਿਸੂਸ ਹੋਵੇ, ਵੱਧ ਤੋਂ ਵੱਧ ਬੰਦੇ ਘੋੜਿਆਂ ਨਾਲ ਜੁੜਨ। ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਮਿਹਰ, ਓਨਰ ਨੇਮ ਹੈ ਗੁਰਮਨ ਮਾਨ। ਨੌ ਨੰਬਰ ਦੀ ਟਰੋਫੀ ਲੈ ਕੇ ਆਈ ਜਾਵੇ ਜੀ। ਗੁਰਮਨ ਮਾਨ ਜੀ ਆਪਣੀ ਵਛੇਰੀ ਨੂੰ ਲੈ ਕੇ ਆਉਣ। ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਜਿਪਸੀ, ਓਨਰ ਨੇਮ ਹੈ ਜੀ ਸਿਮਰਨ ਸਿੰਘ। ਇਹ ਬਾਈ ਜੀ ਬਹੁਤ ਦੂਰੋਂ ਆਏ ਹੈ, ਤਰਨ ਤਾਰਨ ਤੋਂ। ਪਿੰਡ ਕਿਹੜਾ ਜੀ? ਤਰਨ ਤਾਰਨ ਹੀ ਹੈ ਪ੍ਰੋਪਰ? ਠੀਕ ਹੈ ਜੀ। ਇਹ ਕਿਹੜੇ ਘੋੜੇ ਦੀ ਬੱਚੀ ਹੈ? ਇਹ ਨੂਰੋ ਘੋੜੇ ਦੀ ਬੱਚੀ ਹੈ ਜੀ, ਬਾਕਰਪੁਰ ਤੋਂ ਬਾਈ ਜਤਿੰਦਰ ਜੀ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਦਾ ਨਾਮ ਹੈ ਕੂੰਜ ਤੇ ਓਨਰ ਦਾ ਨਾਮ ਹੈ ਸਰਦਾਰ ਜਗਦੀਪ ਸਿੰਘ ਜੀ। ਵਛੇਰੀ ਕੂੰਜ, ਸਰਦਾਰ ਜਗਦੀਪ ਸਿੰਘ ਜੀ।
ਬਾਈ ਫਿਰ ਹੋਰ ਕਿਸੇ ਰੀਝ ਨਾ ਆਇਓ ਜੇ ਐਂ ਕਰੋਗੇ। ਹਾਂ, ਵੱਡਾ ਦਿਲ ਚਾਹੀਦਾ ਬਾਈ ਜੀ। ਜੇ ਕਦੇ ਪਹਿਲਾ ਇਨਾਮ ਫੜਨ ਦੀ ਹਿੰਮਤ ਚਾਹੀਦੀ ਹੈ ਤਾਂ ਦਸਵਾਂ ਫੜਨ ਦੀ ਹਿੰਮਤ ਵੀ ਚਾਹੀਦੀ ਹੈ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬੇਨਜ਼ੀਰ, ਓਨਰ ਨੇ ਜੀ ਸਰਦਾਰ ਰੂਪ ਸਿੰਘ ਜੀ, ਪਿੰਡ ਰਸੀਦਾ। ਜਿਗਰਾ ਚਾਹੀਦਾ ਜੀ, ਪੋਜੀਸ਼ਨ ਕੋਈ ਵੀ ਆ ਸਕਦੀ ਹੈ, ਉਹ ਤੁਹਾਡੇ ਹੱਥ 'ਚ ਨਹੀਂ ਹੈ, ਉਹ ਜੱਜਾਂ ਦੇ ਹੱਥ 'ਚ ਹੈ। ਹਿੰਮਤ, ਕੈਸ਼ ਪ੍ਰਾਈਜ਼। ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਜੀਨਤ, ਕੈਟਾਗਰੀ ਨੁਕਰੀ ਵਛੇਰੀ ਦੁੱਧ ਦੰਦ, ਹਰਮਨ ਸਿੱਧੂ, ਪੰਜਵੀਂ ਪੋਜੀਸ਼ਨ। ਦੇਖ ਕੇ ਭੇਜੋ ਤੁਸੀਂ, ਰੋਕ ਪੈਸਿਆਂ ਦਾ ਨਹੀਂ ਹੈ ਕੋਈ, ਪੰਜ ਨੂੰ ਹੀ ਹੈ। ਬਾਈ ਜੀ ਕਿਹੜਾ ਪਿੰਡ ਹੈ ਤੁਹਾਡਾ? ਪਿੰਡ ਤੰਬੂ ਵਾਲਾ ਜੀ, ਓਨਰ ਨੇਮ ਹਰਮਨ ਸਿੱਧੂ। ਤੇ ਪਿਓ ਕੌਣ ਹੈ ਜੀ ਵਛੇਰੀ ਦਾ? ਸਮੁੰਦਰ ਘੋੜੇ ਦੀ ਇਹ ਪੋਤੀ ਹੈ ਜੀ ਪ੍ਰਤਾਪ, ਪ੍ਰਤਾਪ ਘੋੜੇ ਦੀ ਬੱਚੀ ਹੈ ਜੀ, ਸਮੁੰਦਰ ਦੀ ਪੋਤੀ ਹੋ ਗਈ। ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਦਾ ਨਾਮ ਮੈਂਡੀ, ਓਨਰ ਨੇ ਜੀ ਸਰਦਾਰ ਹਰਪ੍ਰੀਤ ਸਿੰਘ ਜੀ। ਚੌਥੀ ਪੋਜੀਸ਼ਨ ਵਛੇਰੀ ਮੈਂਡੀ, ਓਨਰ ਸਰਦਾਰ ਹਰਪ੍ਰੀਤ ਸਿੰਘ। ਇਹ ਦੁਰਯੋਧਨ ਘੋੜੇ ਦੀ ਬੱਚੀ ਹੈ ਜੀ, ਪਿੰਡ ਕੋਰੇ ਵਾਲਾ।
ਹਿੰਮਤ ਜੀ, ਚੌਥੇ ਦਾ ਕੈਸ਼ ਪ੍ਰਾਈਜ਼। ਇਹ ਦੁਰਯੋਧਨ ਘੋੜੇ ਦੀ ਬੱਚੀ ਹੈ ਜੀ ਤੇ ਇਹਨਾਂ ਦਾ ਪਿੰਡ ਹੈ ਕੋਰੇ ਵਾਲਾ। ਦੁਰਯੋਧਨ ਘੋੜਾ ਬਾਈ ਗੋਰਾ ਜੀ ਦਾ ਹੈ, ਪਿੰਡ ਚੱਕ ਤੋਂ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਮਹਾਰਾਣੀ ਵਿਕਟੋਰੀਆ। ਓਨਰ ਨੇ ਜੀ ਸਰਦਾਰ ਸੁਖਰਾਜ ਸਿੰਘ ਜੀ ਗਰੇਵਾਲ। ਇਹਨਾਂ ਕੋਲ ਇੱਕ ਬਹੁਤ ਹੋਰ ਚੈਂਪੀਅਨ ਵਛੇਰੀ ਰਹੀ ਸੀ ਜੀ ਕੈਟਰੀਨਾ। ਇੱਕ ਕੈਟਰੀਨਾ ਦੀ ਬੱਚੀ ਹੈ ਜੀ, ਉਹ ਵੀ ਬਹੁਤ ਸ਼ੋਆਂ ਦੀ ਚੈਂਪੀਅਨ ਰਹੀ ਹੈ ਤੇ ਸਮੁੰਦਰ ਘੋੜੇ ਦੀ ਧੀ ਹੈ ਜੀ। ਭਲਵਾਨ ਜੀ ਅੱਜ ਵਾਲੇ ਮੇਲੇ 'ਚ ਆਏ ਨਹੀਂ, ਨਹੀਂ ਤਾਂ ਇਹ ਇਨਾਮ ਅਸੀਂ ਭਲਵਾਨ ਜੀ ਤੋਂ ਹੀ ਦਵਾਉਣਾ ਸੀ। ਸਮੁੰਦਰ ਘੋੜੇ ਨੇ ਨੁਕਰੇ ਘੋੜਿਆਂ 'ਚ ਬਹੁਤ ਨਾਮ ਕਮਾਇਆ। ਵਿੱਕੀ ਬਾਈ ਜੀ ਆਓ ਨੇੜੇ। ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਰੂਪ ਮਣੀ। ਰੂਪ ਮਣੀ ਓਨਰ ਨੇ ਜੀ ਸਰਦਾਰ ਸੁਰਿੰਦਰ ਸਿੰਘ ਵਿਰਕ ਸਾਹਿਬ। ਆਓ ਜੀ ਵਿਰਕ ਸਾਹਿਬ। ਇਹ ਫਤਿਹ ਨੂਰ ਘੋੜੇ ਦੀ ਬੱਚੀ ਹੈ ਜੀ ਤੇ ਨੂਰੇ ਦੀ ਪੋਤੀ ਹੈ ਜੀ। ਪਿੰਡ ਇਹਨਾਂ ਦਾ ਜੀ ਰਸੂਲਪੁਰ, ਜ਼ਿਲ੍ਹਾ ਤਰਨਤਾਰਨ ਸਾਹਿਬ। ਲਓ ਜੀ, ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਵਛੇਰੀ ਦਾ ਨਾਮ ਹੈ ਚੇਤਨਾ ਤੇ ਮਾਲਕ ਦਾ ਨਾਮ ਹੈ ਜੀ ਅਮਿਤ। ਬਹੁਤ ਬਹੁਤ ਮੁਬਾਰਕ ਜੀ ਇਹਨਾਂ ਨੂੰ। ਲਓ ਜੀ, ਕੌਣ ਹੈ ਜੀ?
ਆਪਣਾ ਧੰਨਵਾਦ ਭਾਈ ਸਾਹਿਬ।
गाँव बताओ भाई साहब, आपका कौन सा है?
ਰਾਜਗੜ੍ਹ ਹੈ ਜੀ, ਰਾਜਸਥਾਨ।
ਕਿਹੜਾ ਜ਼ਿਲ੍ਹਾ ਕਿਹੜਾ ਜੀ ਤੇ ਕਿਹੜੇ ਘੋੜੇ ਦੀ ਬੱਚੀ ਹੈ ਜੀ?
ਇਹ ਕਾਲੀ ਮਹਾਜਨ ਵਾਲੇ ਚੇਤਕ ਕੀ ਪੋਤੀ।
ਓਕੇ, ਚੇਤਕ ਘੋੜੇ ਦੀ ਬੱਚੀ ਹੈ ਜੀ, ਕਾਲੀ ਮਹਾਜਨ ਜੀ ਦਾ।
ਪਹਿਲਾ ਨੰਬਰ ਆ ਗਿਆ ਥਾ, ਇਸੀਲਿਏ ਜੀ ਇन्होंने।
ਇਹਨਾਂ ਨੇ ਪਹਿਲੀ ਘੋੜੀ ਲਈ ਹੈ ਜੀ ਤੇ ਪਹਿਲਾ ਹੀ ਇਹਨਾਂ ਦਾ ਇਨਾਮ ਆਇਆ ਹੈ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।